ਵੀ ਅਕਾਲੀ ਦਲ ਦੀਆਂ ਪ੍ਰਾਪਤੀਆਂ ਘੱਟ ਹੈ ਤੇ ਇਹਨਾਂ ਨੇ ਕਈ ਨੁਕਸਾਨ ਸਿਆਸੀ ਲੈਵਲ ਤੇ ਕਾਫੀ ਜ਼ਿਆਦਾ ਕੀਤੇ ਆ। ਮਾੜੀ ਗੇਮ ਖੇਡੇ ਆ, ਜਿਹਦੇ ਕਰਕੇ ਮੁੜ ਕੇ ਆ ਸਾਰਾ ਅਸੀਂ ਕਹਿ ਦਈਏ ਵੀ ਦਰਬਾਰ ਸਾਹਿਬ ਤੇ ਹਮਲਾ ਤੇ ਨਵੰਬਰ 84, ਇਹ ਸਾਰਾ ਕੁਝ ਉਸ ਦੀਆਂ ਜੜ੍ਹਾਂ 'ਚ 1947 ਦੇ ਜਿਹੜੀ ਗਲਤੀਆਂ ਕੀਤੀਆਂ ਅਕਾਲੀ ਦਲ ਨੇ। ਪ੍ਰਕਾਸ਼ ਸਿੰਘ ਬਾਦਲ ਨੇ ਹਾਰ ਮੰਨ ਕੇ ਹੁਣ ਕਾਂਗਰਸ ਨਾਲ ਤਾਂ ਜੁੜ ਨਹੀਂ ਸਕਦਾ ਸੀ, ਬਰਾਬਰ ਦੀ ਧਿਰ ਖੜੀ ਸੀ ਬੀਜੇਪੀ, ਉਹਨਾਂ ਨਾਲ ਜੁੜ ਗਿਆ। ਇੱਕ ਤਰੀਕੇ ਨਾਲ ਉਹ ਕਾਂਗਰਸੀ ਕਹਿੰਦੇ, ਇਹੀ ਕਹਿੰਦੇ ਸੀ ਕਾਂਗਰਸ ਵਾਲੇ ਜਾਂ ਸੈਂਟਰ ਇਹ ਕਹਿੰਦਾ ਸੀ ਵੀ ਤੁਸੀਂ ਵੱਖਰੇ ਨਹੀਂ ਹੋ, ਤੁਸੀਂ ਸਾਡੇ ਚੋਂ ਆ। ਬਗੈਰ ਸ਼ਰਤ ਸਮਝੌਤੇ ਦਾ ਮਤਲਬ ਹੁੰਦਾ ਆਪਾ ਸਮਰਪਣ, ਸਰੈਂਡਰ। ਉਹ ਸਰੈਂਡਰ ਕਰ ਗਏ ਇਹ। ਉਦੋਂ ਪਿੱਛੋਂ ਜਿਹੜੀ ਆ ਰਾਜਨੀਤੀ ਹੈ ਸਾਰੀ, ਆਪਾ ਸਰੈਂਡਰ ਦੀ ਰਾਜਨੀਤੀ ਆ, ਆਪਾ ਸਮਰਪਣ ਦੀ ਰਾਜਨੀਤੀ ਆ ਸਾਰੀ। ਅਕਾਲੀ ਦਲ ਨੂੰ ਉਹਨਾਂ ਨੂੰ ਕਿਸੇ ਢੱਠੇ ਖੂਹ 'ਚ ਪਵੇ ਪੰਜਾਬ, ਪੰਜਾਬੀ ਜਾਂ ਇਹਦੇ ਹੋਰ ਸਾਰੇ ਜਿਹੜੇ ਜਿੰਨੀਆਂ ਇਹਨਾਂ ਦੀਆਂ ਲੋੜਾਂ ਸੀਗੀਆਂ ਜਾਂ ਇਹਨਾਂ ਦੇ ਹੱਕ ਸੀ, ਤੇ ਬਸ ਸਿਰਫ ਇਸ ਕਰਕੇ ਇਹਨਾਂ ਨੇ ਤਾਂ ਪੁਲਿਸ ਅਫਸਰਾਂ ਨੂੰ ਵੀ ਉਹ ਸਾਰੀਆਂ ਜਿਹੜੇ ਧੱਕੇ ਕਰਦੇ ਸੀ ਉਹਨਾਂ ਨੂੰ ਵੀ ਸਾਰਿਆਂ ਨੂੰ ਇਹਨਾਂ ਨੇ ਪੋਜੀਸ਼ਨਾਂ ਦਿੱਤੀਆਂ। ਬਿਨਾਂ ਸ਼ਰਤ ਤੋਂ ਸਾਰਾ ਆਪਣਾ ਆਪਣਾ ਸਾਰਾ ਪਾਰਟੀ ਨਾਲ ਜੁੜ ਗਏ, ਬੀਜੇਪੀ ਨਾਲ, ਭਾਜਪਾ ਨਾਲ, ਤੇ ਉਹ ਵੀ ਬਿਨਾਂ ਸ਼ਰਤ ਇਹ ਇੱਧਰ ਆ ਗਏ ਸੀਗੇ।
ਜੀ ਜੀ
ਤੇ ਫਿਰ ਜਿਵੇਂ ਉਹੀ ਸਾਰਾ ਕੁਝ ਹੁਣ ਬਾਦਲ ਨਾਲ ਹੋਇਆ, ਉਹੀ 47 ਵੇਲੇ ਹੋਇਆ ਸੀ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਬਹੁਤ ਸਤਿਕਾਰਯੋਗ ਸੀਨੀਅਰ ਪੱਤਰਕਾਰ ਜਸਪਾਲ ਸਿੰਘ ਜੀ ਸਿੱਧੂ ਅੱਜ ਜੁੜੇ ਆ। ਗੱਲਬਾਤ ਕਰਦੇ ਆ, ਪੰਜਾਬ ਦੇ ਵਿੱਚ ਨਵਾਂ ਅਕਾਲੀ ਦਲ ਬਣਨ ਜਾ ਰਿਹਾ ਵਾ। ਨਵਾਂ ਅਕਾਲੀ ਦਲ ਜੋ ਅੱਜ ਪਿੰਡ ਉਹਨਾਂ ਨੇ ਰਖੜੇ ਪਿੰਡ ਮੀਟਿੰਗ ਰੱਖੀ ਹੋਈ ਹੈ। ਕਾਫੀ ਦਿਨਾਂ ਤੋਂ ਇਹ ਵਿਚਾਰ ਚੱਲ ਰਹੀ ਹੈ ਵੀ ਨਵਾਂ ਅਕਾਲੀ ਦਲ ਦਾ ਰੂਪ ਰੇਖਾ ਕੀ ਹੋਵੇਗੀ। ਖੈਰ, ਉਹ ਜਦੋਂ ਬਣੇਗੀ ਬੋਡੀ ਤੇ ਉਦੋਂ ਪਤਾ ਲੱਗੂਗਾ ਵੀ ਨਵਾਂ ਅਕਾਲੀ ਦਲ ਦੇ ਵਿੱਚ ਕਿਹੜੇ-ਕਿਹੜੇ ਪੁਰਾਣੇ ਡੱਬੇ ਲਾਏ ਗਏ ਆ। ਜਿਵੇਂ ਪੀਪੀਪੀਪੀ ਦੇ ਵਿੱਚ ਮਨਪ੍ਰੀਤ ਇਆਲੀ ਨੇ ਕਿਹਾ ਸੀ ਵੀ ਅਸੀਂ ਕੋਈ ਪੁਰਾਣਾ ਡੱਬਾ ਨਹੀਂ ਲਾਵਾਂਗੇ, ਪਰ ਉਹ ਕਿਸੇ ਪਾਸੋਂ ਵੀ ਉਹ ਜਿਹੜੇ ਹੈਗੇ ਸਫਲ ਨਹੀਂ ਹੋ ਸਕੇ। ਅੱਜ ਨਵਾਂ ਅਕਾਲੀ ਦਲ ਸ਼ੁਰੂ ਕਰਨ ਜਾ ਰਿਹਾ ਤੇ ਜਿਹੜਾ ਪੁਰਾਣਾ ਅਕਾਲੀ ਦਲ ਆ, ਹੁਣ ਤੱਕ ਉਹਨੇ ਪੰਜਾਬ ਨੂੰ ਕੀ ਦਿੱਤਾ, ਪੰਜਾਬ ਨੂੰ ਕੀ ਦੇਣ ਦਿੱਤੀ ਹੈ? ਅਕਾਲੀ ਜਿਹੜਾ ਸ਼ਬਦ ਹੈ ਆਪਣੇ ਆਪ 'ਚ ਬੜੀ ਵੱਡੀ ਅਹਿਮੀਅਤ ਰੱਖਦਾ ਵਾ। ਅਕਾਲੀ ਦਲ ਦਾ ਜੋੜ ਘਟੋ ਕਰ ਲੈਂਦੇ ਆ। ਸਤਿਕਾਰਯੋਗ ਸਾਡੇ ਨਾਲ ਸੀਨੀਅਰ ਪੱਤਰਕਾਰ ਜਸਪਾਲ ਸਿੰਘ ਸਿੱਧੂ ਜੀ ਜੁੜੇ ਆ। ਸਭ ਤੋਂ ਪਹਿਲਾਂ ਸਿੱਧੂ ਸਾਹਿਬ ਨਾਲ ਫਤਿਹ ਅਰਜ਼ ਕਰਦੇ ਹਾਂ। ਸਿੱਧੂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਧੂ ਸਾਹਿਬ, ਜੋ ਪੁਰਾਣਾ ਅਕਾਲੀ ਦਲ ਆ, ਹੁਣ ਤੱਕ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਇਹ ਪਾਰਟੀ ਖੇਤਰੀ ਪਾਰਟੀ ਸਾਡੀ ਹੋਂਦ 'ਚ ਆਈ ਸੀ, ਪਰ ਪੰਜਾਬ ਦਾ ਕੋਈ ਵੀ ਮਸਲਾ ਹੱਲ ਨਹੀਂ ਹੋਇਆ, ਚਾਹੇ ਪਾਣੀ ਦਾ ਮੁੱਦਾ ਹੋਵੇ, ਚਾਹੇ ਪੰਜਾਬੀ ਸੂਬੇ ਦਾ ਮੁੱਦਾ ਹੋਵੇ, ਚਾਹੇ ਪੰਜਾਬੀ ਬੋਲੀ ਦਾ ਮੁੱਦਾ ਹੋਵੇ, ਕਿਸੇ ਵੀ ਮੁੱਦੇ ਤੇ ਅਕਾਲੀ ਦਲ ਨੇ ਹੁਣ ਤੱਕ ਆਪਣੀ ਬਣਦੀ ਅਹਿਮੀਅਤ ਨਹੀਂ ਨਿਭਾਈ। ਇਸ ਮਸਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ ਵੀ ਅਕਾਲੀ ਦਲ ਨੇ ਹੁਣ ਤੱਕ ਪੰਜਾਬ ਨੂੰ ਕੀ ਦਿੱਤਾ ਤੇ ਕੀ ਗਵਾਇਆ ਪੰਜਾਬ ਦਾ?
ਦੇਖੋ, ਅਕਾਲੀ ਦਲ ਦਸੰਬਰ 1920 ਚ ਬਣਿਆ ਸੀ।
ਜੀ।
ਤੇ 100, 103-4 ਸਾਲ ਹੋ ਗਏ ਇਹਨੂੰ, ਚਾਰ ਹੀ ਹੋ ਗਏ, 104 ਸਾਲ ਹੋ ਗਏ ਆ। ਤੇ ਅਸੀਂ ਜੇ ਇਹਦਾ ਸਾਰੇ ਦਾ ਮੋਟਾ ਰਿਵਿਊ ਕਰੀਏ, ਮੁਤਾਲਿਆ ਕਰੀਏ, ਤਾਂ ਇਹ ਲੱਗ ਰਿਹਾ ਹੈ ਵੀ ਅਕਾਲੀ ਦਲ ਦੀਆਂ ਪ੍ਰਾਪਤੀਆਂ ਘੱਟ ਹੈ।
ਜੀ।
ਤੇ ਇਹਨਾਂ ਨੇ ਕਈ ਨੁਕਸਾਨ ਸਿਆਸੀ ਲੈਵਲ ਤੇ ਕਾਫੀ ਜ਼ਿਆਦਾ ਕੀਤੇ ਆ। ਮੋਟੇ ਲੈਵਲ ਤੇ ਅਸੀਂ ਦੇਖੀਏ ਵੀ ਅਕਾਲੀ ਦਲ ਦੀ ਇੱਕ ਪ੍ਰਾਪਤੀ ਜ਼ਰੂਰ ਹੈ, ਇਹ ਬਣਿਆ ਸੀ, SGPC ਨੇ ਬਣਾਇਆ ਸੀ।
ਜੀ।
ਗੁਰਦੁਆਰੇ ਮਹੰਤਾਂ ਦੇ ਕਬਜ਼ੇ ਸੀ, ਉਹਨਾਂ ਤੋਂ ਛੁਡਾਉਣ ਦੇ ਲਈ ਇਹ ਬਣਾਇਆ ਸੀਗਾ। ਤੇ ਉਸ ਤੋਂ ਬਾਅਦ, ਗੁਰਦੁਆਰੇ ਬਣਨ ਤੋਂ ਬਾਅਦ ਸਾਰਾ ਇਹਨੇ 4-5 ਸਾਲ ਜਿਹੜਾ ਇੱਕ ਉਹਨਾਂ ਦਾ ਇੱਕ ਅੱਗੇ ਜਥੇ ਦੇ ਲੈਵਲ ਤੇ ਕੰਮ ਕੀਤਾ ਸੀਗਾ SGPC ਦਾ।
ਜੀ।
ਤੇ ਉਹ ਫਿਰ ਹੌਲੀ ਹੌਲੀ 37 ਦੀਆਂ ਇਲੈਕਸ਼ਨਾਂ ਵਿੱਚ ਸ਼ਾਮਲ ਹੋ ਗਿਆ, 1937 ਦੀਆਂ 'ਚ, ਤੇ ਉਹ ਮੁੜ ਕੇ ਫਿਰ ਚੋਣ ਪ੍ਰਕਿਰਿਆ 'ਚ ਹੋ ਗਿਆ। ਮੋਟੇ ਲੈਵਲ ਤੇ ਆਪਾਂ ਨਾ ਜਾਈਏ ਪਿੱਛੇ, ਇਹਨਾਂ ਦਾ 40 ਕੁ ਸਾਲ ਮਾਸਟਰ ਤਾਰਾ ਸਿੰਘ ਲੀਡਰ ਰਹੇ ਆ ਪ੍ਰਧਾਨ ਦੇ ਲੈਵਲ ਤੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਵੀ ਹੈ।
ਜੀ।
ਤੇ ਉਹਨਾਂ ਦੀਆਂ ਬਹੁਤ ਵੱਡੀਆਂ ਕਮਜ਼ੋਰੀਆਂ ਵੀ ਆ ਉਹਨਾਂ ਦੀਆਂ ਨਾਲ। ਕਮਜ਼ੋਰੀ ਇਹ ਆ ਵੀ 47 ਦੇ ਵਿੱਚ ਅਸੀਂ ਬਹੁਤ ਨੁਕਸਾਨ ਕੀਤਾ।
ਜੀ।
ਮਤਲਬ ਕਿ ਸਾਡੇ ਟੋਟਲ ਸਿੱਖ ਪਾਪੂਲੇਸ਼ਨ 12% ਸੀ 47 ਵੇਲੇ।
ਜੀ।
ਤੇ ਪੰਜਾਬ ਦੇ ਸਿੱਖਾਂ ਕੋਲੇ ਮੁੱਕਦੀ ਹੈ ਜ਼ਮੀਨ ਹੈ ਜਿਹੜੀ ਕਿ ਨਾ, ਉਹ ਸੀ 26% ਦੇ ਨੇੜੇ ਤੇੜੇ, ਆਪਦੇ ਡਬਲ ਤੋਂ ਵੀ ਜ਼ਿਆਦਾ, ਮਤਲਬ ਕਿ ਬਹੁਤੇ ਵੱਡੇ ਤੇ ਇਹ ਬਹੁਤ ਜ਼ਿਆਦਾ ਵੱਡਾ ਹਿੱਸਾ ਜ਼ਮੀਨਾਂ ਦਾ ਉੱਧਰ ਛੱਡਿਆ ਇਹ ਆ।
ਜੀ।
ਇੱਥੇ ਆ ਕੇ ਕੱਟ ਬੜੇ ਲੱਗੇ ਤੇ ਇਹਨਾਂ ਨੂੰ ਪ੍ਰਾਪਰਟੀ ਬਹੁਤ ਘੱਟ ਮਿਲੀ। ਕਈ ਥਾਈਂ ਤਾਂ 10% ਤੱਕ ਵੀ ਹੈ, ਕਦੇ ਅੱਧ ਦਾ ਕੱਟ ਲੱਗ ਗਿਆ, ਇਹੋ ਜਿਹੇ ਕੱਟ ਬਹੁਤ ਲੱਗੇ ਆ। ਤੇ ਨੁਕਸਾਨ ਪ੍ਰਾਪਰਟੀ ਦਾ ਤੇ ਜ਼ਿੰਦਗੀਆਂ ਦਾ ਬਹੁਤ ਇਹਨਾਂ ਨੇ ਕਰਾਇਆ। ਮਾੜੀ ਗੇਮ ਖੇਡੇ ਆ, ਜਿਹਦੇ ਕਰਕੇ ਮੁੜ ਕੇ ਆ ਸਾਰਾ ਅਸੀਂ ਕਹਿ ਦਈਏ ਵੀ ਦਰਬਾਰ ਸਾਹਿਬ ਤੇ ਹਮਲਾ ਤੇ ਨਵੰਬਰ 84, ਇਹ ਸਾਰਾ ਕੁਝ ਉਸ ਦੀਆਂ ਜੜ੍ਹਾਂ 'ਚ 1947 ਦੇ ਜਿਹੜੀ ਗਲਤੀਆਂ ਕੀਤੀਆਂ ਅਕਾਲੀ ਦਲ ਨੇ।
ਜੀ, ਮਾਸਟਰ ਤਾਰਾ ਸਿੰਘ ਦੀ ਗਲਤੀ।
ਅਕਾਲੀ ਦਲ ਨੇ, ਮਾਸਟਰ ਤਾਰਾ ਸਿੰਘ ਸੀਗਾ, ਚਲੋ ਕੋਈ ਹੋਰ ਵੀ ਲੀਡਰ ਸੀ ਸਰ, ਬਲਦੇਵ ਸਿੰਘ ਵੀ ਸੀ, ਚਲੋ ਅਸੀਂ ਉਹਦੇ 'ਚ ਨਹੀਂ ਜਾਂਦੇ ਕਿਹਨੇ ਕਿਹਨੇ ਕੀ ਕੀਤਾ।
ਬਲਦੇਵ ਸਿੰਘ ਵਰਗੇ। ਜੀ, ਜੀ।
ਮੋਟੇ ਲੈਵਲ ਤੇ ਅਸੀਂ ਗਲਤੀਆਂ ਕੀਤੀਆਂ।
ਜੀ।
ਜਿਹੜੀ ਸਾਡੀ ਪੋਜੀਸ਼ਨ ਅੰਗਰੇਜ਼ਾਂ ਵੇਲੇ ਕੁਝ ਥੋੜ੍ਹੀ ਜਿਹੀ ਠੀਕ ਹੋ ਗਈ ਸੀ, ਵੈਸੇ ਤਾਂ 49 ਤੋਂ ਬਾਅਦ ਕੋਈ ਵੱਡੀ ਗੱਲ ਹੈ ਨਹੀਂ, ਅੰਗਰੇਜ਼ਾਂ ਵੇਲੇ ਇਸ ਕਰਕੇ ਠੀਕ ਹੋ ਗਈ ਸੀ ਤੇ ਉਹਨਾਂ ਨੂੰ ਜ਼ਰੂਰਤ ਸੀ ਫੌਜ ਵਿੱਚ। ਫਸਟ ਵਰਲਡ ਵਾਰ 1900 ਹੋਇਆ 15-16 ਚ।
ਜੀ, ਜੀ।
ਤੇ ਸੈਕੰਡ ਵਰਲਡ ਵਾਰ 1940-45 ਚ ਹੋਇਆ। ਦੋਨਾਂ ਚ ਉਹਨਾਂ ਨੂੰ ਬਹੁਤ ਵੱਡੀ ਫੌਜ ਦੀ ਲੋੜ ਸੀ। ਉਹਨਾਂ ਨੇ ਮੁਸਲਮਾਨ ਪੰਜਾਬੀਆਂ ਨੂੰ ਵੀ, ਕੁਝ ਹਿੰਦੂ ਪੰਜਾਬੀ ਵੀ ਤੇ ਸਿੱਖ ਬਹੁਤ ਵੱਡੇ ਲੈਵਲ ਤੇ ਹੋਈ ਹੈ। ਕਿਸੇ ਵੇਲੇ ਤਾਂ ਇਹ ਅਫਸਰ ਇਹਨਾਂ ਦੇ ਅੱਧੇ ਅੱਧੇ ਅਫਸਰ ਜਿਹੜੇ ਸੀ ਸਾਰੇ ਇੰਡੀਅਨ ਫੌਜ ਦੇ, ਇਹ ਸਿੱਖ ਹੁੰਦੇ ਸੀਗੇ। ਉਹਨੂੰ ਉਹ ਆਪਦੀ ਲੋੜ ਚੋਂ ਇਹਨਾਂ ਨੂੰ ਹੁਲਾਰਾ ਮਿਲਿਆ। ਆ ਸਾਡੀ ਜਿਹੜੀ ਸਾਡੀ ਵੇਸ਼ਭੂਸ਼ਾ ਤੇ ਸਾਡਾ ਜਿਹੜਾ ਪਹਿਰਾਵਾ ਤੇ ਸਾਡਾ ਸਿੱਖੀ ਜਿਹੜਾ ਹੈ, ਜਿਹੜਾ ਰਹਿ ਗਿਆ ਸੀ ਇਸ ਕਿਸਮ ਦਾ, ਉਹਦੇ ਵਿੱਚ ਅੰਗਰੇਜ਼ਾਂ ਦੀ ਇਨਡਾਇਰੈਕਟ ਕੰਟਰੀਬਿਊਸ਼ਨ ਹੈ, ਕਿਉਂਕਿ ਉਹਨਾਂ ਨੇ ਫੌਜ ਦੇ ਵਿੱਚ ਮੋਸਟਲੀ ਕਿਹਾ ਵੀ ਤੁਸੀਂ ਜਿਹੜੇ ਸਿੱਖ ਹੋ ਦਾੜ੍ਹੀਆਂ ਨਹੀਂ ਕੱਟ ਸਕਦੇ, ਪੱਗਾਂ ਰੱਖਣੀਆਂ ਪੈਣਗੀਆਂ, ਨਾਲ ਗੁਰੂ ਗ੍ਰੰਥ ਸਾਹਿਬ ਰੱਖਿਆ, ਸਾਰਾ ਕੁਝ ਕੀਤਾ। ਉਹਨਾਂ ਨੂੰ ਲੋੜ ਸੀ, ਉਹ ਤਾਂ ਆਪਦੀ ਲੋੜ ਸੀ, ਪਰ ਉਹਦਾ ਸਾਡਾ ਫਾਇਦਾ ਬਹੁਤ ਹੋਇਆ, ਕਿਉਂਕਿ ਜਦੋਂ ਅਸੀਂ 84, ਜਦੋਂ ਅਸੀਂ ਉਹਨਾਂ ਦੇ ਅੰਗਰੇਜ਼ਾਂ ਦੇ ਜਾਣ ਦੇ ਪਿੱਛੋਂ ਬਹੁਤ ਘੱਟ ਗਿਣਤੀ ਰਹਿ ਗਈ ਸੀ, ਸਿੱਖ ਛੱਡ ਗਏ ਸੀ ਰਣਜੀਤ ਸਿੰਘ ਦੇ ਰਾਜ ਦੇ ਪਿੱਛੋਂ।
ਜੀ।
ਸਿੱਖੀ ਚੋਂ ਹੀ ਭੱਜ ਗਏ ਸੀ ਜਿਹੜੇ, ਜਨਰਲਾਂ ਤੱਕ ਭੱਜ ਗਏ ਸੀਗੇ ਜਾ ਕੇ, ਕੋਈ ਮੁਸਲਮਾਨ ਬਣ ਗਿਆ, ਕੋਈ ਹੋਰ ਕਿਸੇ ਕਾਸਟ ਚਲਾ ਗਿਆ ਧਰਮ ਦੇ ਵਿੱਚ, ਇਹ ਬਚ ਗਏ ਸੀਗੇ। ਉਹ ਸਾਰੀ ਬਣੀ ਬਣਾਈ ਜਿਹੜੀ ਗੇਮ ਸੀ, ਇਹਨਾਂ ਕੋਲੇ ਬੜੀ ਪੋਜੀਸ਼ਨ ਸੀ ਸਾਰੀ, ਉਹ ਇਹਨਾਂ ਨੇ 47 ਦੇ ਵਿੱਚ ਗਵਾਈ ਆ। ਹੁਣ ਆ ਗਿਆ ਜੀ ਉਦੋਂ ਪਿੱਛੋਂ ਫਿਰ ਗਵਾ ਤਾਂ ਬੈਠੇ, ਉਦੋਂ ਪਿੱਛੋਂ ਕੋਸ਼ਿਸ਼ ਕਰਨ ਵੀ ਹੁਣ ਅਸੀਂ ਕੀ ਕਰੀਏ। ਇੱਥੇ ਆਏ ਤਾਂ ਨਹਿਰੂ ਵਰਗਿਆਂ ਨੇ ਪੁੱਛਿਆ ਨਾ 47 ਤੋਂ ਬਾਅਦ 49 ਦੇ ਵਿੱਚ।
ਹਾਂਜੀ। ਜੀ।
49 ਜਦੋਂ ਪੁੱਛਿਆ ਨਾ, ਤਾਂ ਫਿਰ ਇਹਨਾਂ ਨੂੰ ਕਿਸੇ ਨੇ, ਡਾਕਟਰ ਅੰਬੇਦਕਰ ਨੇ ਕਿਹਾ ਵੀ ਹੁਣ ਤੁਸੀਂ ਬੱਸ ਮਿਸ ਕਰ ਗਏ ਹੋ, ਹੁਣ ਤੁਸੀਂ ਇਹ ਕਰੋ ਵੀ ਕਮ ਸੇ ਕਮ ਪੰਜਾਬੀ ਸੂਬਾ, ਸੂਬਿਆਂ ਦੀ ਹੁਣ ਵੰਡ ਹੋ ਰਹੀ ਹੈ ਬੋਲੀ ਦੇ ਆਧਾਰ ਤੇ, ਤੇ ਤੁਸੀਂ ਵੀ ਆਪਣੀ ਪੰਜਾਬੀ ਬੋਲੀ ਦੇ ਆਧਾਰ ਤੇ ਸੂਬੇ ਦੀ ਗੱਲ ਕਰੋ, ਉਹਦੇ 'ਚ ਤੁਹਾਡੀ ਬਹੁ ਗਿਣਤੀ ਹੋ ਜੂਗੀ। ਤਾਂ ਫਿਰ ਇਹਨਾਂ ਨੇ ਮੋਰਚਾ ਲਾਤਾ ਪੰਜਾਬੀ ਸੂਬੇ ਦਾ।
ਜੀ।
16 ਸਾਲ ਚੱਲਿਆ ਮੋਰਚਾ।
ਜੀ, ਪ੍ਰਾਪਤੀ?
ਪ੍ਰਾਪਤੀ ਉਹਦੇ 'ਚ ਫੇਰ ਪ੍ਰਾਪਤੀ ਮਾੜੀ ਹੋਈ। ਪ੍ਰਾਪਤੀ ਹੋਈ ਵੀ ਵਿੱਚੋਂ ਚੰਡੀਗੜ੍ਹ ਵੀ ਨਿਕਲ ਗਿਆ, ਜਿਹੜੇ ਹੈੱਡਵਰਕ ਸੀ ਉਹ ਵੀ ਨਿਕਲ ਗਏ, ਪਾਣੀਆਂ ਦਾ ਵੀ ਸਾਡਾ ਰੌਲਾ ਪੈ ਗਿਆ ਤੇ ਪੰਜਾਬ ਪੂਰਾ ਵੀ ਨਹੀਂ ਬਣਿਆ।
ਸਿੱਧੂ ਸਾਹਿਬ, ਉਧਰ ਉਸ ਵਕਤ ਲੀਡਰ ਕਿਹੜੇ ਕਿਹੜੇ ਸਨ ਜਦੋਂ
ਉਹ ਆਹੀ ਸਾਰੇ ਪ੍ਰਕਾਸ਼ ਸਿੰਘ ਬਾਦਲ, ਉਦੋਂ ਉਹਨਾਂ ਸ਼ੁਰੂਆਤ ਸੀ ਇਹਨਾਂ ਲੀਡਰਾਂ ਦੀ। ਮਾਸਟਰ ਤਾਰਾ ਸਿੰਘ ਵੀ ਸੀ, ਸੰਤ ਫਤਿਹ ਸਿੰਘ ਸੀਗਾ, ਸੰਤ ਫਤਿਹ ਸਿੰਘ ਦਾ ਚੇਲਾ ਹੈ ਇਹ ਪ੍ਰਕਾਸ਼ ਸਿੰਘ ਬਾਦਲ ਸੀ।
ਜੀ।
ਤੇ ਤੁਸੀਂ ਦੇਖੋ ਵੀ ਇੱਥੇ ਚੰਡੀਗੜ੍ਹ 'ਚ ਫੈਸਲਾ ਹੋਇਆ, ਜਿੱਦਣ ਇਹ ਪੰਜਾਬੀ ਸੂਬੇ ਦਾ ਐਲਾਨ ਹੋ ਗਿਆ ਵੀ ਇਹਦੇ ਵਿੱਚ ਤਾਂ ਸਾਰਾ ਕੁਝ ਨਿਕਲ ਗਿਆ। ਤੇ ਇੱਥੇ ਫੈਸਲਾ ਹੋਇਆ ਵੀ ਇਹ ਤੁਸੀਂ ਹੁਣ ਇਹਨੂੰ ਰਿਜੈਕਟ ਕਰ ਦਿਓ ਵੀ ਅਸੀਂ ਨਹੀਂ ਮੰਨਦੇ, ਤੇ ਫਿਰ ਐਜੀਟੇਸ਼ਨ ਲਾਓ ਵੀ ਆਹ ਸਾਨੂੰ ਵਾਪਸ ਕੀਤਾ ਜਾਵੇ। ਐਜੀਟੇਸ਼ਨ ਜਾਂ ਮੁੜ ਕੇ ਮੁਜ਼ਾਹਰੇ ਕਰਨ ਦੀ ਬਜਾਏ ਇਹਨਾਂ ਨੇ ਕੀ ਕੀਤਾ, ਵਿੱਚੋਂ ਕੁਝ ਬੰਦੇ ਕਹਿੰਦੇ ਨਹੀਂ, ਇੰਨਾ ਕੁ ਤਾਂ ਲੈ ਲਿਆ, ਬਾਕੀ ਫੇਰ ਲੈ ਲਾਂਗੇ, ਕੇਰਾਂ ਆਪਾਂ ਇਹਨੂੰ ਪ੍ਰਾਪਤੀ ਕਹੋ। ਤੇ ਜਾ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਜਾ ਕੇ ਦੀਪਮਾਲਾ ਕਰਤੀ ਉਸੇ ਦਿਨ ਹੀ।
ਜੀ।
ਨਵੰਬਰ ਜਿਹੜਾ ਨਵੰਬਰ 66 ਵਿੱਚ, 1966 ਚ ਉਹ ਦੀਪਮਾਲਾ ਕੀ ਕੀਤੀ, ਸਾਰਾ ਕੁਝ ਉੱਥੇ ਹੀ ਰਹਿ ਗਿਆ, ਮੁੜ ਕੇ ਕੁਝ ਨਹੀਂ ਲਿਆ ਗਿਆ।
ਕੱਖ ਵੀ ਨਹੀਂ ਲਿਆ ਗਿਆ, ਬਿਲਕੁਲ।
ਕੱਖ ਨਹੀਂ ਲਿਆ ਗਿਆ। ਐਵੇਂ ਹੀ ਇਹਨਾਂ ਨੇ ਜਿਹੜਾ ਮੋਟੇ ਲੈਵਲ ਤੇ ਫਿਰ ਉਹ ਸਾਰੀ ਚੀਜ਼ ਦੀ ਪ੍ਰਾਪਤੀ ਜਿਹੜੀ ਨਹੀਂ ਸੀ ਇਹਨਾਂ ਨੂੰ ਹੋਈ, ਉਹਦੇ ਲਈ ਫਿਰ ਇਹ ਕਈ ਸਾਲ ਲੜਦੇ ਰਹੇ।
ਜੀ।
ਉਹਦੇ ਵਿੱਚ ਸਮਾਂ ਤੋਂ ਸੈਂਟਰ ਇਹਨਾਂ ਨੂੰ ਇਹਦੇ ਕਦੇ ਨਿਰੰਕਾਰੀਆਂ ਨਾਲ ਲੜਾਤਾ, ਕਦੇ ਇਹਨਾਂ ਨਾਲ ਲੜਾਤਾ, ਉਹ ਸਾਰੀ ਗੱਲ ਇਹਨਾਂ ਦੇ ਗਲੇ ਪਾਉਂਦੇ ਰਹੇ।
ਜੀ।
78 ਅਪ੍ਰੈਲ 'ਚ ਇਹਨਾਂ ਨੇ ਜਾਣਬੁੱਝ ਕੇ ਸਾਰਾ ਦਿੱਲੀ ਦੀ ਸਾਜ਼ਿਸ਼ ਸੀ ਉਹ, ਨਿਰੰਕਾਰੀਆਂ ਦਾ ਸੰਮੇਲਨ ਹੋਇਆ।
ਜੀ।
ਉਹਦੇ ਵਿੱਚੋਂ ਇਹ ਸਾਰੀਆਂ ਗੱਲਾਂ ਜੁੜ ਕੇ ਧਰਮ ਯੁੱਧ ਮੋਰਚਾ ਲੱਗਿਆ।
ਜੀ।
4 ਅਗਸਤ 1982 ਨੂੰ।
ਜੀ।
ਧਰਮ ਯੁੱਧ ਮੋਰਚੇ ਚੋਂ ਫਿਰ ਉਹ 1.75 ਸਾਲ ਚੱਲਿਆ।
ਉਹਦੇ ਵਿੱਚ 1.5-2 ਲੱਖ ਦੇ ਨੇੜੇ ਤੇੜੇ ਗ੍ਰਿਫਤਾਰੀਆਂ ਹੋਈਆਂ, ਬੜੀਆਂ ਜ਼ਿਆਦਾ ਲੋਕਾਂ ਨੇ ਤਕਲੀਫਾਂ, ਸਾਰਾ ਪੰਜਾਬ ਚੱਲ ਪਿਆ ਸੀ ਉਹਦੇ ਵਿੱਚ। ਉੱਥੋਂ ਫੇਰ ਇਹ ਬੁਰੇ ਤਰੀਕੇ ਨਾਲ ਹਾਰ ਗਏ, ਦਰਬਾਰ ਸਾਹਿਬ ਦਾ ਹਮਲਾ ਹੋਇਆ।
ਐਡੇ ਵੱਡੇ ਐਜੀਟੇਸ਼ਨ ਕਰਨ ਤੋਂ ਬਾਅਦ ਪ੍ਰਾਪਤੀ ਜ਼ੀਰੋ।
ਪ੍ਰਾਪਤੀ ਦੀ ਉਹਦੇ 'ਚ ਤਾਂ ਗੁਲਾਮੀ ਨਿਕਲੀ। ਉਹਦੇ ਪਿੱਛੋਂ ਤੁਸੀਂ ਸੈਂਟਰ ਦੀ ਗੁਲਾਮੀ ਇੱਕ ਤਰੀਕੇ ਨਾਲ ਹਾਰ ਮੰਨ ਲਈ। ਪ੍ਰਕਾਸ਼ ਸਿੰਘ ਬਾਦਲ ਨੇ ਹਾਰ ਮੰਨ ਕੇ ਹੁਣ ਕਾਂਗਰਸ ਨਾਲ ਤਾਂ ਜੁੜ ਨਹੀਂ ਸਕਦਾ ਸੀ, ਬਰਾਬਰ ਦੀ ਧਿਰ ਖੜੀ ਸੀ ਬੀਜੇਪੀ, ਉਹਨਾਂ ਨਾਲ ਜੁੜ ਗਿਆ। ਇੱਕ ਤਰੀਕੇ ਨਾਲ ਉਹ ਕਾਂਗਰਸੀ ਕਹਿੰਦੇ, ਇਹੀ ਕਹਿੰਦੇ ਸੀ ਕਾਂਗਰਸ ਵਾਲੇ ਜਾਂ ਸੈਂਟਰ ਇਹ ਕਹਿੰਦਾ ਸੀ ਵੀ ਤੁਸੀਂ ਵੱਖਰੇ ਨਹੀਂ ਹੋ, ਤੁਸੀਂ ਸਾਡੇ ਚੋਂ ਆ, ਤੁਸੀਂ ਇੱਥੇ ਇਸੇ ਸਮਾਜ ਚੋਂ ਆ, ਹਿੰਦੂ ਸਮਾਜ ਚੋਂ ਆ। ਉਹ ਮੰਨ ਲਈ ਬੀਜੇਪੀ ਨਾਲ ਰਲ ਕੇ। ਜਿਹੜਾ ਬਗੈਰ ਸ਼ਰਤ ਜਿਹੜਾ ਸਮਝੌਤਾ ਸੀ, ਉਹ ਇਹੀ ਸੀਗਾ। ਬਗੈਰ ਸ਼ਰਤ ਸਮਝੌਤੇ ਦਾ ਮਤਲਬ ਹੁੰਦਾ ਆਪਾ ਸਮਰਪਣ, ਸਰੈਂਡਰ। ਉਹ ਸਰੈਂਡਰ ਕਰ ਗਏ ਇਹ। ਉਦੋਂ ਪਿੱਛੋਂ ਜਿਹੜੀ ਆ ਰਾਜਨੀਤੀ ਹੈ ਸਾਰੀ, ਆਪਾ ਸਰੈਂਡਰ ਦੀ ਰਾਜਨੀਤੀ ਹੈ, ਆਪਾ ਸਮਰਪਣ ਦੀ ਰਾਜਨੀਤੀ ਹੈ ਸਾਰੀ। ਆ ਜਿਹੜੀ ਅਕਾਲੀ ਦਲ ਨੇ, ਅਕਾਲੀ ਦਲ ਨੂੰ ਉਹਨਾਂ ਨੂੰ ਕਿਸੇ ਢੱਠੇ ਖੂਹ 'ਚ ਪਵੇ ਪੰਜਾਬ, ਪੰਜਾਬੀ ਜਾਂ ਇਹਦੇ ਹੋਰ ਸਾਰੇ ਜਿਹੜੇ ਜਿੰਨੀਆਂ ਇਹਨਾਂ ਦੀਆਂ ਲੋੜਾਂ ਸੀਗੀਆਂ ਜਾਂ ਇਹਨਾਂ ਦੇ ਹੱਕ ਸੀ, ਤੇ ਬਸ ਸਿਰਫ ਇਸ ਕਰਕੇ ਇਹਨਾਂ ਨੇ ਤਾਂ ਪੁਲਿਸ ਅਫਸਰਾਂ ਨੂੰ ਵੀ ਉਹ ਸਾਰੀਆਂ ਜਿਹੜੇ ਧੱਕੇ ਕਰਦੇ ਸੀ ਉਹਨਾਂ ਨੂੰ ਵੀ ਸਾਰਿਆਂ ਨੂੰ ਇਹਨਾਂ ਨੇ ਪੋਜੀਸ਼ਨਾਂ ਦਿੱਤੀਆਂ ਆਪਦੇ, ਸਾਰਾ ਕੁਝ ਹੀ ਉਹ ਕੀਤਾ ਜਿਹੜਾ ਸੈਂਟਰ ਚਾਹੁੰਦਾ ਸੀ।
ਜੀ ਜੀ ਜੀ
ਸੈਂਟਰ ਦੀ ਇੱਕ ਪੰਜਾਬ ਦੇ ਵਿੱਚ ਬਾਂਹ ਬਣ ਕੇ ਖੜੇ ਹੋ ਗਏ ਇਹ ਅਕਾਲੀ ਦਲ। ਤੇ ਉਹ ਰਾਜ ਕਰਨਾ ਸੀ, ਰਾਜ ਕਰੀ ਗਏ। ਉਹ ਕਹਿੰਦੇ ਪੈਸੇ ਹੀ ਬਣਾਉਣਾ, ਬਣਾਈ ਜਾਓ, ਬਣਾਈ ਗਏ। ਉਹ ਵੀ ਤੇ ਉਹਨਾਂ ਦੇ ਨਾਲ ਦੇ ਵੀ ਆ ਜਿਹੜੇ ਅਕਾਲੀ ਦਲ ਹੈ ਕਹਿੰਦਾ ਸਾਰੇ, ਜਿਨ੍ਹਾਂ ਨੂੰ ਅਕਾਲ ਤਖਤ ਨੇ ਵੀ ਕਿਹਾ 2 ਦਸੰਬਰ ਨੂੰ ਵੀ ਦਾਗੀ ਤੇ ਬਾਗੀ ਸਾਰੇ ਤੁਸੀਂ ਇਕੱਠੇ ਹੋ, ਇੱਕੋ ਹੀ ਹੋ।
ਜੀ
ਇਹ ਸਾਰੇ ਇੱਕੋ ਸੀਗੇ। ਉਦੋਂ ਵੀ ਇਹ ਸਾਰੀ ਗੱਲ ਹੋ ਗਈ ਹੈ। ਤਾਂ ਇਸ ਕਰਕੇ ਕੋਈ ਪ੍ਰਾਪਤੀ ਵਾਲੀ ਗੱਲ ਹੈ ਨਹੀਂ। ਨਵਾਂ ਅਕਾਲੀ ਦਲ ਜਿਹੜਾ ਤੁਸੀਂ ਕਹਿੰਦੇ ਹੋ ਰਖੜੇ ਬਣ ਰਿਹਾ, ਰਖੜੇ ਮੀਟਿੰਗ ਹੋ ਰਹੀ ਆ ਬਾਗੀਆਂ ਦੀ, ਜਿਹਨਾਂ ਨੂੰ ਬਾਗੀ ਕਹਿੰਦੇ ਜਾਂ ਸੁਧਾਰ ਲਹਿਰ ਵਾਲੇ ਕਹਿੰਦੇ ਆ, ਉਹਨਾਂ ਦੀ ਮੀਟਿੰਗ ਹੋ ਰਹੀ ਆ। ਉਹ ਵੱਖਰਾ ਬਣਾ ਸਕਣਗੇ ਕਿ ਨਹੀਂ ਬਣਾ ਸਕਣਗੇ, ਇਹ ਤਾਂ ਆਪਦਾ ਮੁੱਖ ਮੋੜ ਗਿਆ ਅਕਾਲੀ ਦਲ ਬਾਦਲ ਆਲਾ। ਸੁਖਬੀਰ ਬਾਦਲ ਨੇ ਸੁਨੇਹਾ ਦੇਤਾ ਵੀ ਐਵੇਂ ਮੈਂ ਮੰਨ ਗਿਆ। ਜਿਹੜੀ ਉੱਥੇ ਮੁਕਤਸਰ ਹੁਣ ਮਾਘੀ ਕਾਨਫਰੰਸ ਦੇ ਉੱਤੇ ਉਹਨੇ ਓਪਨ ਕਿਹਾ ਵੀ ਮੈਂ ਤਾਂ ਉੱਥੇ ਆਪਦੀ ਝੋਲੀ ਪਵਾ ਲਿਆ, ਸਾਰਾ ਕੁਝ ਮੈਂ ਕੀਤਾ ਨਹੀਂ ਸੀ, ਪਵਾ ਲਿਆ।
ਮਾਘੀ ਕਾਨਫਰੰਸ
ਇਹ ਜਿਹੜਾ ਹੁਣ ਵੀ ਕਹੀ ਜਾਂਦਾ ਸਾਰਾ ਕੁਝ, ਇਹਦਾ ਮਤਲਬ ਵੀ ਇਹ ਕਿਸੇ ਕਿਸਮ ਦੇ ਤਰੀਕੇ ਨਾਲ ਅਕਾਲ ਤਖਤ ਦਾ ਜਿਹੜਾ ਹੁਕਮ ਹੈ, ਫਰਮਾਨ ਹੈ, ਉਹਨੂੰ ਤੋਂ ਮੰਨਣਾ ਨਹੀਂ ਚਾਹੁੰਦਾ, ਉਸ ਤੋਂ ਮੁਨਕਰ ਹੋ ਗਿਆ। ਗੱਲ ਤਾਂ ਸਪਸ਼ਟ ਹੈ ਵੀ ਉਹ ਤੋਂ ਮੁਨਕਰ ਹੋ ਗਏ।
ਜੀ ਜੀ
ਤੋ ਇਸ ਕਰਕੇ ਹੁਣ ਅਕਾਲੀ ਦਲ ਇਹਦੇ ਚੋਂ ਕੀ ਬਣੂ, ਇਹ ਕੀ ਰਹੂ, ਇਹ ਅਸੀਂ ਇਹਦੇ ਵਿੱਚ ਨਹੀਂ ਜਾਂਦੇ। ਸਵਾਲ ਹੈ ਵੀ ਅਕਾਲੀ ਦਲ ਦੀ ਪੋਜੀਸ਼ਨ ਇਹ ਹੁੰਦੀ ਹੈ ਅਕਾਲੀ ਦਲ ਦੀ ਵੀ ਇਹ ਰੀਜਨਲ ਪਾਰਟੀ ਵੀ ਨਹੀਂ ਰਹੇ। ਖੇਤਰੀ ਪਾਰਟੀ ਤਾਂ ਹੈ ਹੁਣ, ਡੀਐਮਕੇ ਖੇਤਰੀ ਪਾਰਟੀ ਹੈ, ਸਮਾਜਵਾਦੀ ਪਾਰਟੀ ਖੇਤਰੀ ਪਾਰਟੀ ਹੈ, ਮਮਤਾ ਬੈਨਰਜੀ ਦੀ ਖੇਤਰੀ ਪਾਰਟੀ ਖੜੀ ਹੈ, ਟੀਡੀਪੀ ਵਾਲੇ ਵੀ ਖੇਤਰੀ ਪਾਰਟੀਆਂ ਉਹਦੇ ਰੱਖੀ ਬੈਠੇ, ਤਾਂ ਖੇਤਰੀ ਪਾਰਟੀ ਵੀ ਹੈ ਨਹੀਂ। ਇਹਦਾ ਬੀਜੇਪੀ ਦੀ ਗਾਹਾਂ ਇੱਕ ਐਕਸਟੈਂਸ਼ਨ ਆ, ਵਿਸਥਾਰ ਹੈ ਉਹਦਾ, ਵਿਚਾਲੇ ਕੁਝ ਨਹੀਂ ਰਿਹਾ।
ਜੀ ਜੀ
ਤੋ ਇਸ ਕਰਕੇ ਇਹ ਆਪਦੇ ਪੋਜੀਸ਼ਨ ਦੇ ਲਈ ਮਾੜੀ ਮੋਟੀ ਫਿਰ ਐਕਟੀਵਿਟੀ ਕਰਦੇ ਰਹਿਣਗੇ। ਲੋਕਾਂ ਨੇ ਇਸ ਨੂੰ ਰਿਜੈਕਟ ਕਰਤਾ। ਇਹਨਾਂ ਦੀ ਇਸ ਪੋਲਿਟਿਕਸ ਚੋਂ ਹੀ, ਜਿਹੜੀ ਬੀਜੇਪੀ ਨੁਮਾ ਪੋਲਿਟਿਕਸ ਇੱਥੇ ਕਰ ਰਹੇ ਸੀ, ਉਹਦੇ ਚੋਂ ਹੀ ਆ ਬੇਅਦਬੀ ਨਿਕਲੀ, ਉਹਦੇ ਚੋਂ ਸਾਰਾ ਹੁਕਮਨਾਮੇ ਵਾਪਸ ਕਰਨੇ ਨਿਕਲੇ, ਉਸੇ ਚੋਂ ਡੇਰਾ ਸੱਚਾ ਸੌਦੇ ਨੂੰ ਮਾਫ ਕਰਨਾ ਨਿਕਲਿਆ, ਉਸੇ ਚੋਂ ਹੀ ਬਰਗਾੜੀ ਵਾਲਾ ਸਾਰਾ ਕੁਝ ਕਾਰਨ ਹੋਇਆ ਜਿਹੜਾ ਕੀਤਾ ਇਹਨਾਂ ਨੇ ਕਿ ਇਹਨਾਂ ਦੇ ਵਿੱਚ।
ਜੀ ਜੀ
ਤੇ ਉਸੇ ਚੋਂ ਹੀ ਫਿਰ ਤੁਸੀਂ ਆ ਜਿਹੜਾ ਸੈਣੀ ਵਰਗਿਆਂ ਨੂੰ ਡੀਜੀਪੀ ਬਣਾਉਣਾ ਤੇ ਹੋਰ ਸਾਰਾ ਕੁਝ ਕਰਨਾ, ਤੇ ਇਹ ਸਾਰਾ ਕੁਝ ਇਸੇ ਚੋਂ ਹੁਣ ਸੜਕਾਂ ਦਿਖਾਈ ਜਾਣ, ਅਸੀਂ ਸੜਕਾਂ ਬਣਾਈਆਂ, ਲੋਕ ਸੜਕਾਂ ਦੀ ਗੱਲ ਤਾਂ ਨਹੀਂ ਕਰਦੇ, ਲੋਕ ਐਂ ਤਾਂ ਨਹੀਂ ਕਹਿੰਦੇ ਵੀ ਸੜਕਾਂ ਬਹੁਤ ਬਣਾਈਆਂ ਤੁਸੀਂ ਇਹ।
ਹਾਂਜੀ, ਨਹੀਂ ਕਰਦੇ।
ਤੇ ਇਹਦੇ ਵਿੱਚੋਂ ਪਾਣੀਆਂ ਦੀ ਗੱਲ ਵੀ ਤੁਹਾਡੀ ਉੱਥੇ ਹੀ ਖੜੀ ਐ SYL ਵਾਲੀ। ਸਾਰੇ ਮੁੱਦੇ ਪੰਜਾਬ ਦੇ ਉਵੇਂ ਦੀ ਉਵੇਂ ਖੜੇ ਆ, ਪੰਜਾਬ ਦੇ ਮੁੱਦੇ, ਪੰਥ ਮੁੱਦੇ ਸਾਰੇ ਉਵੇਂ ਦੇ ਉਵੇਂ।
ਐ ਕਹਿ ਲਈਏ ਵੀ 1947 ਤੋਂ ਬਾਅਦ ਪੰਜਾਬ ਲੀਡਰ ਲੈਸ ਹੀ ਰਿਹਾ, ਹੁਣ ਤੱਕ ਲੀਡਰ ਪੰਜਾਬ
ਲੀਡਰ ਹੈਗੇ ਆ ਜੀ, ਲੀਡਰਾਂ ਕੋਲ ਸਮਝ ਨਹੀਂ ਹੈ। ਪੰਜਾਬ ਵੇਲੇ ਵੀ, 47 ਵੇਲੇ ਵੀ ਲੀਡਰਾਂ ਕੋਲ ਸਮਝ ਨਹੀਂ ਸੀਗੀ। ਮਾਸਟਰ ਤਾਰਾ ਸਿੰਘ ਇਮੋਸ਼ਨਲ ਗੱਲਾਂ, ਭਾਵੁਕ ਗੱਲਾਂ ਵੀ ਕਰਦਾ ਰਿਹਾ ਇੱਕ ਪਾਸੇ, ਤੇ ਇੱਕ ਪਾਸੇ ਉਹ ਕਦੇ ਵੀ ਹਿੰਦੂ ਮਹਾਸਭਾ ਤੋਂ ਟੁੱਟਿਆ ਨਹੀਂ, ਉਹ ਵੀ ਕਨਫਿਊਜ਼ਨ 'ਚ ਹੀ ਰਿਹਾ।
ਜੀ ਜੀ।
ਤੇ ਕੋਈ ਆਪਣੇ ਵੇਖੋ ਸਵਾਲ ਹੁੰਦਾ, ਜਿਹੜੀ ਮਿਨੋਰਿਟੀ ਹੁੰਦੀ ਹੈ, ਮੁਸਲਮਾਨ ਮਿਨੋਰਿਟੀ ਕਹਿ ਰਹੀ ਹੈ, ਘੱਟ ਗਿਣਤੀ ਮੁਸਲਮਾਨ ਕਹਿ ਰਹੇ ਆ, ਉਹ ਇਸੇ ਤੇ ਪਾਕਿਸਤਾਨ ਬਣਾਇਆ ਵੀ ਅਸੀਂ ਜਦੋਂ ਜੇ ਆਜ਼ਾਦ ਹੋ ਗਏ, ਸਿਰਾਂ ਦੀ ਗਿਣਤੀ ਹੋਣ ਲੱਗ ਗਈ, ਸਿਰਾਂ ਦੀ ਗਿਣਤੀ ਉੱਤੇ ਰਾਜ ਹੋਣ ਲੱਗ ਗਿਆ, ਵੋਟਾਂ ਦਾ ਮਤਲਬ ਸਿਰਾਂ ਦੀ ਗਿਣਤੀ, ਤੇ ਫਿਰ ਸਾਡੀਆਂ ਵੋਟਾਂ ਤਾਂ ਘੱਟ ਹੈ, ਹਿੰਦੂਆਂ ਦੀ ਜ਼ਿਆਦਾ ਹੈ, ਮੁਸਲਮਾਨ ਤਾਂ 25% ਹੈ ਸਾਰੇ ਦੇਸ਼ ਦੇ ਵਿੱਚ, ਤੇ ਅਸੀਂ ਤਾਂ ਗੁਲਾਮ ਹੋ ਜਾਂਗੇ ਸਦਾ ਲਈ।
ਜੀ ਜੀ। ਜੀ।
ਤੇ ਅਸੀਂ, ਮੁਸਲਮਾਨ ਕਹਿੰਦਾ ਮੈਂ ਰਾਜ ਕੀਤਾ 800 ਸਾਲ, ਨਵਾਬ ਸੀ ਸਾਡੇ, ਰਾਜੇ ਸੀ ਸਾਡੇ, ਤੇ ਅਸੀਂ ਗੁਲਾਮ ਨਹੀਂ ਬਣਨਾ। ਤੇ ਸਿੱਖਾਂ ਨੂੰ ਵੀ ਪਤਾ ਲੱਗਿਆ ਤੇ ਇਹ ਤਾਂ ਉਦੋਂ ਵੀ ਛੋਟੀ ਹੈ, ਮੁਸਲਮਾਨ ਤਾਂ 25% ਹੈ, 2% ਹੈ।
ਜੀ ਜੀ ਜੀ।
ਹੈਂ, ਉਦੋਂ ਉਸ ਵੇਲੇ ਤੇ 2% ਵਾਲਿਆਂ ਨੂੰ ਕੋਈ ਫਿਕਰ ਹੀ ਨਹੀਂ। ਇਹ ਕਹਿੰਦੇ ਵੀ ਅਸੀਂ ਜਿਵੇਂ ਹੁਣ ਇਹਨਾਂ ਨੇ ਬਿਨਾਂ ਸ਼ਰਤ ਤੋਂ ਸਾਰਾ ਆਪਣਾ ਆਪਣਾ ਸਾਰਾ ਪਾਰਟੀ ਨਾਲ ਜੁੜ ਗਏ, ਬੀਜੇਪੀ ਨਾਲ, ਭਾਜਪਾ ਨਾਲ, ਤੇ ਉਹ ਵੀ ਬਿਨਾਂ ਸ਼ਰਤ ਇਹ ਇੱਧਰ ਆ ਗਏ ਸੀਗੇ।
ਜੀ ਜੀ।
ਤੇ ਫਿਰ ਜਿਵੇਂ ਉਹੀ ਸਾਰਾ ਕੁਝ ਹੁਣ ਬਾਦਲ ਨਾਲ ਹੋਇਆ, ਉਹੀ 47 ਵੇਲੇ ਹੋਇਆ ਸੀ।
ਜੀ ਜੀ।
ਤੋ ਇਸ ਕਰਕੇ ਮੈਂ ਨਹੀਂ ਕਹਿੰਦਾ ਵੀ ਇਹਨਾਂ ਕੋਲ ਕੋਈ ਪੋਲਿਟਿਕਸ ਹੈ, ਤੇ ਇਸ ਕਰਕੇ ਆਮ ਬੰਦੇ ਨੂੰ, ਸਿੱਖ ਨੂੰ ਕੋਈ ਇਹਦੇ 'ਚ ਕੋਈ ਫਰਕ ਨਹੀਂ ਪੈਂਦਾ, ਕੋਈ ਪਾਰਟੀਆਂ ਬਣਾ ਲੈਣ, ਦੋ ਬਣਾ ਲੈਣ, ਚਾਰ ਬਣਾ ਲੈਣ, ਇਹ ਮੁੜ ਕੇ ਇਕੱਠੇ ਹੋ ਜਾਣ, ਕਿਉਂਕਿ ਇਹ ਯੋਗ ਹੀ ਨਹੀਂ ਹੈ ਸਾਰੀ ਗੱਲ। ਤੇ ਇਹਨਾਂ ਨੇ ਆਪਦਾ ਰਾਜ ਕਰਨਾ। ਇਹ ਸਾਰੇ ਵਪਾਰੀ ਪਹਿਲਾਂ, ਬਿਜ਼ਨਸਮੈਨ ਪਹਿਲਾਂ, ਤੇ ਇਹ ਲੀਡਰ ਬਾਅਦ 'ਚ ਹੈ।
ਜੀ ਜੀ,
ਬਾਅਦ 'ਚ ਪੰਜਾਬ, ਬਾਅਦ 'ਚ ਹੀ ਸਿੱਖ ਹੈ, ਬਾਅਦ 'ਚ ਹੀ ਇਹ ਅਕਾਲੀ ਹੈ, ਪਹਿਲਾਂ ਇਹਨਾਂ ਦਾ ਬਿਜ਼ਨਸਮੈਨ ਹੈ, ਪਹਿਲਾਂ ਇਹ ਵਪਾਰੀ ਹੈਗੇ, ਪਹਿਲਾਂ ਇਹਨਾਂ ਇੰਡਸਟਰੀਅਲਿਸਟ ਹੈ, ਪ੍ਰਾਪਰਟੀ ਵਾਲੇ ਆ, ਇਹਨਾਂ ਨੇ ਉਹ ਦੇਖਣੀ ਹੈ, ਉਹਦੇ ਲਈ ਸਾਰੇ ਮੋੜ ਤੋੜ ਕਰ ਸਕਦੇ ਆ।
ਜਿਹੜਾ ਨਵਾਂ ਅਕਾਲੀ ਦਲ ਬਣ ਰਿਹਾ, ਕਿਉਂਕਿ ਪੁਰਾਣੇ ਅਕਾਲੀ ਦਲ ਦਾ ਤੇ ਹੁਣ ਭੋਗ ਪੈ ਗਿਆ, ਲੋਕਾਂ ਨੇ ਪਾ ਦਿੱਤਾ, ਪੰਜਾਬ ਦੇ ਲੋਕ ਇਹਨੂੰ ਬਿਲਕੁਲ ਮੰਨਣ ਨੂੰ ਤਿਆਰ ਨਹੀਂ, ਜੋ ਮਰਜ਼ੀ ਕਰ ਲਏ, ਹੁਣ ਜਿੰਨਾ ਮਰਜ਼ੀ ਆਪਣੇ ਆਪ ਨੂੰ ਦੁੱਧ ਧੋਤਾ ਬਣਾ ਲਏ, ਪਰ ਸੁਖਬੀਰ ਬਾਦਲ ਤੇ ਤਾਂ ਲੋਕ ਵਿਸ਼ਵਾਸ ਕਰਦੇ ਨਹੀਂ। ਹਾਂ, ਇਹ ਹੈ ਵੀ ਆਪਣੇ ਜਿਹੜੇ 400-500 2000 ਹਜ਼ਾਰ ਲੱਖ ਬੰਦਾ ਨਾਲ ਲੈ ਕੇ ਤੁਰਿਆ ਫਿਰਦਾ ਪੈਸੇ ਦੇ ਜ਼ੋਰ ਤੇ, ਉਹ ਠੀਕ ਹੈ, ਨਾਲ ਇਹਦੀ ਡਫਲੀ ਵਜਾਈ ਜਾਂਦੇ ਆ। ਜਾਂ ਜਿਹੜੇ ਵੱਡੇ ਕਾਕੇ ਆ, ਵੱਡੇ ਘਰਾਂ ਦੇ ਕਾਕੇ, ਉਹਨਾਂ ਦੇ ਪਿਤਾ ਨੇ ਵਜ਼ੀਰੀਆਂ ਭੋਗੀਆਂ ਤੇ ਉਹ ਨਾਲ ਤੁਰੇ ਫਿਰਦੇ ਅੱਜ, ਪਰ ਆਮ ਜਨਤਾ ਇਹਦੇ ਨਾਲ ਨਹੀਂ ਹੈਗੀ। ਜਿਹੜਾ ਨਵਾਂ ਅਕਾਲੀ ਦਲ ਅੱਜ ਹੋਂਦ 'ਚ ਆਉਣ ਦੀ ਤਿਆਰੀ ਕਰ ਰਿਹਾ, ਉਸ ਨਵੇਂ ਅਕਾਲੀ ਦਲ ਨੂੰ ਕਿਹੜੀ ਗੱਲਾਂ ਨੂੰ ਪ੍ਰਾਇਓਰਟੀ ਦੇਣੀ ਪਵੇਗੀ? ਕਿਉਂਕਿ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕਰਨਾ ਹੈ, ਪਰ ਕਿਹਨਾਂ ਤੇ ਕਰਨਾ? ਕਿਉਂਕਿ
ਦੇਖੋ, ਹਜੇ ਤੱਕ ਤਾਂ ਕਿਸੇ ਕਿਸਮ ਦੇ ਨਵੇਂ ਦੀ ਨਵੀਂ ਗੱਲ ਹੈ ਨਹੀਂ। ਇਹਨਾਂ ਚੋਂ ਟੁੱਟ ਕੇ ਇੱਕ ਦੋ ਬਣਾ ਲੈਣਗੇ ਧਿਰ ਇਹਨਾਂ ਦੇ, ਉਹ ਦੂਜੇ ਹੈਗੇ ਵਿੱਚੋਂ, ਉਹ ਵੀ ਇਹੀ ਸਾਰਾ ਕੁਝ ਕਰਦੇ ਆ।
ਹਾਂ।
ਸਿਆਸਤ ਉਹਨਾਂ ਕੋਲੇ ਵੀ ਪੰਜਾਬ ਪੱਖੀ, ਸਿੱਖ ਪੱਖੀ, ਪੰਥ ਪੱਖੀ ਸਿਆਸਤ ਉਹਨਾਂ ਦੀ ਵੀ ਹੈ ਨਹੀਂ।
ਜੀ ਜੀ।
ਉਹਨਾਂ ਨੇ ਵੀ ਰਾਜ ਕਰਨ ਲਈ ਕਰਦੇ, ਇਸ ਕਰਕੇ ਕੋਈ ਵੱਡੀ ਉਮੀਦ ਨਹੀਂ ਹੈ। ਦੂਜੇ ਪਾਸੇ ਇੱਕ ਪਾਸੇ ਗਰਮ ਖਿਆਲ ਵਾਲੇ ਖੜੇ ਆ, ਖਾਲਿਸਤਾਨ ਦੀ ਗੱਲ ਕਰਦੇ ਆ। ਉਹ ਖਾਲਿਸਤਾਨ ਵਾਲੀ ਗੱਲ ਖੜੀ ਕਰਕੇ ਤੇ ਇੱਥੇ ਫਿਰ ਇਲੈਕਸ਼ਨ ਵਾਲੀ ਗੱਲਬਾਤ ਵਿੱਚੋਂ ਥੱਲੇ ਨਹੀਂ ਉਤਰ ਸਕਦੇ, ਉਹ ਆਪਦੀ ਦੁਨੀਆ 'ਚ ਖੜੇ ਰਹਿੰਦੇ ਆ। ਇਸ ਕਰਕੇ ਇਹ ਪੰਜਾਬ ਦੇ ਵਿੱਚ ਕਿਸੇ ਕਿਸਮ ਦੀ ਜਿਹੜੀ ਪੋਲਿਟਿਕਸ, ਸਹੀ ਪੋਲਿਟਿਕਸ ਆ, ਉਹ ਖੜੀ ਨਹੀਂ ਹੁੰਦੀ। ਇੱਕ ਪਾਸੇ ਖਾਲਿਸਤਾਨ ਵਾਲੀ ਗੱਲ ਖੜੀ ਹੈ, ਦੂਜੇ ਪਾਸੇ ਵਾਲੇ ਆਹ ਦਲਾਲ ਕਿਸਮ ਦੇ ਅਕਾਲੀ ਦਲ ਵਾਲੇ ਖੜੇ ਆ।
ਜੀ ਜੀ।
ਵਿਚਾਲੇ ਜਿਹੜੀ ਸਹੀ ਹੈ ਉਹਨੂੰ ਇਹ ਦੋਨੋਂ ਹੀ ਨਹੀਂ ਹੋਣ ਦਿੰਦੇ।
ਜੀ ਜੀ।
ਦੋਨੋਂ ਹੀ ਨਹੀਂ ਉਹ ਖੜਾ ਹੋਣ ਦਿੰਦੇ ਵਿਚਾਲੇ ਵਾਲੇ ਗੱਲੇ ਨੂੰ। ਵਿਚਾਲੇ ਵਾਲੇ ਬੰਦੇ ਦੀ ਸਮੱਸਿਆ ਬਹੁਤ ਹੈ। ਅਕਾਲੀ ਦਲ ਖੁਦ ਨਹੀਂ ਹੋਣ ਦਿੰਦਾ। ਕੋਈ ਬੰਦਾ ਖੜਾ ਹੋ ਕੇ ਦੇਖ ਲੇ, ਇਹ ਖੁਦ ਹੀ ਭਗਵੰਤ ਮਾਨ ਨਾਲ ਰਲਣ, ਦਿੱਲੀ ਵਾਲਿਆਂ ਨਾਲ ਰਲਣ, ਉਹਨਾਂ ਬੰਦਿਆਂ ਨੂੰ ਕਿੱਥੇ ਕੰਮ ਕਰਨ ਦਿੰਦੇ ਆ?
ਜੀ ਜੀ।
ਇਸ ਕਰਕੇ ਨਵਾਂ ਸਾਡਾ ਜਿਹੜਾ ਸਹੀ ਇਮਾਨਦਾਰ ਲੀਡਰਸ਼ਿਪ ਹੈ ਉਹ ਤਾਂ ਖੜੀ ਨਹੀਂ ਹੁੰਦੀ ਤੇ ਨਾ ਹਜੇ ਕੋਈ ਆਸ ਹੈ।
ਪੁਰਾਣਿਆਂ ਤੋਂ ਆਸ ਬਿਲਕੁਲ ਨਹੀਂ ਹੈਗੀ, ਚਾਹੇ ਮਾਨ ਦਲ ਹੋਵੇ।
ਉਹ ਮਾਨ ਦਲ ਤਾਂ ਖਾਲਿਸਤਾਨ ਦੀ ਗੱਲ ਉੱਤੇ ਗੱਲ ਕਰਦਾ, ਉਦੋਂ ਗਾਹਾਂ ਗੱਲ ਹੀ ਨਹੀਂ ਕਰਦਾ।
ਖਾਲਿਸਤਾਨ ਦੀ ਵੀ ਗੱਲ,
ਖਾਲਿਸਤਾਨ ਵੀ ਉਹਨੇ ਹਜੇ ਤੱਕ ਉਸ ਨੂੰ ਪਰਿਭਾਸ਼ਾ ਉਹਦੀ ਲਿਆਂਦੀ ਨਹੀਂ, ਪਰਿਭਾਸ਼ਿਤ ਨਹੀਂ ਕੀਤਾ ਹਜੇ ਤੱਕ। ਕੀ ਹੋਊ ਖਾਲਿਸਤਾਨ ਦੱਸੇ। ਮੈਂ
ਖਾਲਿਸਤਾਨ ਦੀ ਗੱਲ ਕਰਨ ਵਾਲਾ ਫਿਰ ਉਹ ਸੈਂਟਰ ਦੇ ਝੋਲੀ ਬੈਠਾ ਹੋਇਆ।
ਬੈਠੇ ਨਾ ਬੈਠੇ, ਖਾਲਿਸਤਾਨ ਹੈ ਕੀ ਉਹਦਾ ਇਹ ਦੱਸੇ। ਅੱਜ ਤੱਕ ਨਹੀਂ ਦੱਸਿਆ 30-35 ਸਾਲਾਂ 'ਚ ਖਾਲਿਸਤਾਨ ਕੀ ਹੈ ਉਹਦਾ।
ਨਹੀਂ ਦੱਸਿਆ
ਇਹ ਇੱਕ ਕਹਿ ਛੱਡਦਾ ਵੀ ਸਾਨੂੰ ਬਫਰ ਚਾਹੀਦਾ ਵਿਚਾਲੇ ਚਾਹੀਦਾ, ਇੱਕ ਵਿਚਾਲੇ ਦੇਸ਼ ਚਾਹੀਦਾ, ਪਾਕਿਸਤਾਨ ਦੀ ਤੇ ਇੰਡੀਆ ਦੀ ਲੜਾਈ ਆ ਵਿਚਾਲੇ, ਵੀ ਤੁਹਾਨੂੰ ਤਾਂ ਕੋਈ ਮਕਾਨ ਨਹੀਂ ਲਿਜਾਂਦਾ। ਹੱਦ ਕੇ ਤੁਸੀਂ ਐਵੇਂ ਆਪਦੇ ਆਪ ਹੀ ਬਣੀ ਜਾਂਦੇ ਹੋ ਵੀ ਅਸੀਂ ਬਫਰ ਬਣ ਜਾਈਏ। ਤੁਹਾਨੂੰ ਕੌਣ ਕਹਿੰਦਾ? ਕਹਿੰਦਾ ਤੁਹਾਡੇ ਤਾਂ ਹੋਂਦ ਹੀ ਨਹੀਂ।
ਨੋ, ਬਿਲਕੁਲ।
ਉਹ ਇਸ ਕਰਕੇ ਸਾਰਾ ਉਹ ਵੀ ਉਹਦੇ ਕੋਲ ਵੀ ਕੋਈ ਗੱਲ ਹੈ ਨਹੀਂ।
ਪੰਜਾਬ ਫਿਰ ਖੇਤਰੀ ਪਾਰਟੀ ਹੈ ਨਹੀਂ ਪੰਜਾਬ ਕੋਲ, ਦਿੱਲੀ ਦੀਆਂ ਪਾਰਟੀਆਂ ਪੰਜਾਬ ਤੇ ਰਾਜ ਕਰਦੀਆਂ ਵਾ, ਤੇ ਫਿਰ ਪੰਜਾਬ ਦੇ ਹੱਕਾਂ ਦੀ ਮੰਗ, ਹੱਕਾਂ ਦੀ ਗੱਲ ਕੌਣ ਕਰੇਗਾ?
ਕਿਸੇ ਨੇ ਨਹੀਂ ਕੀਤੀ। ਕਾਂਗਰਸ ਜਿੱਥੇ ਵੀ ਆਈ ਹੈ, ਕਾਂਗਰਸ ਦੀ ਜਦੋਂ ਮਾੜੀ ਕਾਰਗੁਜ਼ਾਰੀ ਇੰਦਰਾ ਗਾਂਧੀ ਜਾਂ ਉਦੋਂ ਮਗਰਲੇ ਦਿਨਾਂ 'ਚ ਹੋਣ ਲੱਗੀ ਹੈ, ਉਹ ਜਿੱਥੇ ਵੀ ਰਾਜ ਕਰਦੀ ਸੀ ਉੱਥੋਂ ਉਹ ਮੁੜ ਕੇ ਪਾਰਟੀ ਉੱਥੇ ਰਾਜ ਨਹੀਂ ਕਰ।
ਜੀ ਜੀ।
ਤਾਮਿਲਨਾਡੂ ਚੋਂ ਨਿਕਲੀ ਹੈ, ਆਪਣੇ ਬਿਹਾਰ ਚੋਂ ਨਿਕਲੀ ਹੈ, ਯੂਪੀ ਚੋਂ ਨਿਕਲੀ ਹੈ, ਰਾਜਸਥਾਨ 'ਚ ਕਦੇ ਕਦੇ ਆ ਜਾਂਦੀ ਹੈ, ਤੇ ਸਾਰੇ ਥਾਵਾਂ ਤੇ ਮੁੜ ਕੇ ਫਿਰ ਮਹਾਰਾਸ਼ਟਰ 'ਚ ਉਹਦਾ ਹੀ ਰਾਜ ਹੁੰਦਾ ਸੀ, ਉੱਥੇ ਵੀ ਬਥੇਰੇ ਦੂਜੇ ਆ ਗਏ ਆ ਸਾਰੇ।
ਜੀ ਜੀ। ਜੀ ਜੀ।
ਤੇ ਐਵੇਂ ਹੋਰ ਸਾਰੇ ਥਾਵਾਂ ਤੇ, ਅੱਛਾ ਕਲਕੱਤੇ ਵੈਸਟ ਬੰਗਾਲ 'ਚ ਇਹੀ ਰਾਜ ਕਰਦੀ ਸੀ ਕਾਂਗਰਸ, ਉੱਥੋਂ ਨਿਕਲੀ ਆ, ਮੁੜ ਕੇ ਨਹੀਂ ਪੈਰ ਲਾਏ। ਤੇ ਪੰਜਾਬ 'ਚ ਉਹ ਮੁੜ ਕੇ ਆ ਗਈ।
ਨਾਲੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਨਾਲੇ ਸਿੱਖ ਮਾਰੇ।
ਜੀ ਜੀ
ਨਵੰਬਰ 84 ਕੀਤਾ, ਫੇਰ ਆ ਗਈ ਉੱਥੇ।
ਜੀ ਜੀ
ਆ ਗਿਆ ਸੀ ਕਿ ਨਾ ਇੱਥੇ ਉਦੋਂ 2004 ਚ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦਾ, ਲੋਕਾਂ ਨੇ ਵੋਟਾਂ ਹੀ ਪਾਤੀਆਂ। ਤੁਹਾਡੇ ਕੋਲ ਹੈ ਹੀ ਨਹੀਂ ਪੋਲਿਟਿਕਸ ਇੱਥੇ। ਆਹ ਜਿਹੜੇ ਸਾਰੇ ਸਾਰੇ ਹਜੇ ਤੱਕ ਪੁਲਿਸ ਵਾਲੇ ਅਫਸਰ ਤੇ ਉਹ ਕਿਸੇ ਨਾ ਕਿਸੇ ਰੂਪ 'ਚ ਇੱਥੇ ਬੈਠੇ ਆ।
ਜੀ ਜੀ
ਸਾਰੇ ਆਪ ਬੇਸ਼ੱਕ ਰਿਟਾਇਰ ਹੋਏ ਬੈਠੇ ਆ, ਘਰੇ ਬੈਠੇ ਆ। ਗਿਣਤੀ ਦੇ ਉਹ ਪਰਿਵਾਰ ਹੈ, ਸਾਰੇ ਅਫਸਰ ਵੀ ਗਿਣਤੀ ਦੇ ਅਫਸਰ ਹੈ।
ਜੀ ਜੀ
ਤੁਸੀਂ ਇੱਕ ਦਿਨ ਸਿੱਖਾਂ ਨੇ ਤੇ ਅਕਾਲ ਤਖਤ ਨੇ ਨਹੀਂ ਕਿਹਾ ਵੀ ਭਾਈ ਇਹਨਾਂ ਦਾ ਬਾਈਕਾਟ ਕਰੋ, ਅਸੀਂ ਕੁਝ ਕਰ ਤਾਂ ਸਕਦੇ ਨਾ, ਅਸੀਂ ਇਹਨਾਂ ਦੇ ਕੋਈ ਇੱਟ ਵੱਟਾ ਮਾਰਨਾ, ਨਾ ਅਸੀਂ ਇਹਨਾਂ ਨੂੰ ਕੁਝ ਕਹਿਣਾ, ਨਾ ਗਾਲ ਕੱਢਣੀ ਆ।
ਬਿਲਕੁਲ।
ਤੇ ਸਾਡਾ ਅਸੀਂ ਇਹਨਾਂ ਨੇ ਸੋਸ਼ਲ ਬਾਈਕਾਟ ਤਾਂ ਕਰ ਦਈਏ, ਇਹਨਾਂ ਨੇ ਇੰਨੇ ਮਾਰੇ ਆ।
ਜੀ ਜੀ ਕੋਈ ਨਹੀਂ,
ਕੋਈ ਗੱਲ ਨਹੀਂ, ਕੁਝ ਵੀ ਨਹੀਂ ਕਰ ਸਕਦੇ ਤੁਸੀਂ ਨਾ।
ਵੀ ਇਹ ਕਹਿ ਲਈ ਵੀ ਅਕਾਲੀ ਦਲ ਨੇ ਤੇ ਆਪਣੀ ਬਣਦੀ ਭੂਮਿਕਾ ਬਿਲਕੁਲ ਨਿਭਾਈ ਨਹੀਂ, ਪਰ ਅਕਾਲੀ ਦਲ ਜਿਸ ਪਾਰਟੀ ਨੇ ਅਕਾਲੀ ਦਲ ਨੂੰ ਪੈਦਾ ਕੀਤਾ ਐਸਜੀਪੀਸੀ ਨੇ, ਐਸਜੀਪੀਸੀ ਵੀ ਸੁਹਿਰਦ ਨਹੀਂ ਰਹੀ ਹੁਣ ਤੱਕ ਸਿੱਖਾਂ ਦੇ ਪ੍ਰਤੀ।
ਜਾਂ ਐਸਜੀਪੀਸੀ ਤੇ ਕਬਜ਼ਾ ਹੀ ਅਕਾਲੀ ਦਲ ਦਾ। ਉਹ ਕੋਈ ਅਕਾਲੀ ਦਲ ਤੋਂ ਵੱਖਰੀ ਨਹੀਂ, ਉਹ ਤਾਂ ਉਹਨਾਂ ਦੀ ਪਾਕਟ 'ਚ ਹੈ, ਜੇਬ 'ਚ ਹੈ, ਉਹਨਾਂ ਦੇ ਲਿਫਾਫਿਆਂ 'ਚੋਂ ਲੀਡਰ ਨਿਕਲਦੇ ਉਹਨਾਂ ਦੇ ਐਸਜੀਪੀਸੀ ਦੇ। ਐਸਜੀਪੀਸੀ ਦੀ ਆਪਣੀ ਹੋਂਦ ਕੀ ਹੈ? ਐਸਜੀਪੀਸੀ ਦੀ ਇਲੈਕਸ਼ਨ ਭਾਜਪਾ ਨਾਲ ਮਿਲ ਕੇ ਨਹੀਂ ਹੋਣ ਦਿੰਦੇ ਅਕਾਲੀ ਦਲ ਵਾਲੇ।
ਜੀ ਜੀ ਜੀ
ਜਦੋਂ ਉਹਨਾਂ ਨੂੰ ਲੱਗਦਾ ਹੁਣ ਸਾਡੇ ਇੱਥੇ ਰਾਜ ਭਾਗ ਆ ਗਿਆ, ਹੁਣ ਅਸੀਂ ਜਿੱਤ ਲਾਂਗੇ, ਉਦੋਂ ਇਲੈਕਸ਼ਨ ਦਿੱਲੀ ਨਾਲ ਮਿਲ ਕੇ ਕਰਵਾ ਦੇਣਗੇ। ਇਸ ਕਰਕੇ ਐਸਜੀਪੀਸੀ ਤਾਂ ਆਪਣੀ ਕੋਈ ਹੋਂਦ ਹੀ ਨਹੀਂ। ਉਹਦਾ ਐਕਟ ਹੈ ਜਿਹੜਾ 100 ਸਾਲ ਪੁਰਾਣਾ ਐਕਟ ਹੈ 1925 ਦਾ।
ਜੀ ਜੀ
ਉਹਦੇ ਵਿੱਚ ਤਬਦੀਲੀਆਂ ਕੋਈ ਵੀ ਮੁੱਢਲੀਆਂ ਤਬਦੀਲੀਆਂ ਹੋਈਆਂ ਹੀ ਨਹੀਂ।
ਜੀ।
ਤੇ ਇੰਡੀਆ ਦਾ ਕਨਸਟੀਟਿਊਸ਼ਨ ਹੈਗਾ ਜਿਹੜਾ, ਉਹ ਇਹਦਾ ਕਨਸਟੀਟਿਊਸ਼ਨ ਗੁਰਦੁਆਰਾ ਐਕਟ ਹੈ, ਇਹਦਾ ਜਿਹੜਾ ਇੰਡੀਆ ਦਾ ਸੰਵਿਧਾਨ ਹੈ ਉਹਦੇ ਵਿੱਚ 100 150 ਦੇ ਨੇੜੇ ਤੇੜੇ ਤਬਦੀਲੀਆਂ ਹੋਈਆਂ।
ਜੀ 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 ਕੋਈ ਤਬਦੀਲੀ ਨਹੀਂ, ਉਹੀ ਪੁਰਾਣਾ,
ਇੱਥੇ ਕੋਈ ਤਬਦੀਲੀ ਉਹੀ ਪੁਰਾਣਾ 125 ਦੇ ਉਹੀ ਹੋਈ ਜਾਂਦਾ ਸਾਰਾ ਕੁਝ।
ਜੀ ਜੀ
ਤੁਹਾਡੀ ਹਜੇ ਤੱਕ ਉਮਰ ਵੀ ਨਹੀਂ ਹੈ ਵੀ ਤੁਸੀਂ ਇੰਨਾ ਚਿਰ 5 ਸਾਲਾਂ ਤੋਂ ਬਾਅਦ ਜੇ ਨਹੀਂ ਇਲੈਕਸ਼ਨ ਹੋਈ ਤਾਂ ਉਹਨੂੰ ਟੁੱਟ ਜਾਏਗਾ, ਮੁੜ ਕੇ ਉਹ ਵੈਲਿਡ ਨਹੀਂ ਰਹਿਣਗੇ। ਇਹ 2011 ਵਾਲੇ ਹੁਣ ਤੱਕ ਬੈਠੇ 13 ਸਾਲਾਂ ਦੇ, ਇਹਨਾਂ ਚੋਂ ਮਰ ਬੇਸ਼ੱਕ ਜਾਵੇ, ਤੁਸੀਂ ਤਾਂ ਲਾਉਂਦੇ ਨਹੀਂਗੇ।
ਜੀ ਜੀ
ਐਸਜੀਪੀਸੀ ਚਲਾਉਂਦੇ। ਐਸਜੀਪੀਸੀ ਕੋਈ ਜਮਾਤ ਨਹੀਂ, ਕੋਈ ਸੰਸਥਾ ਨਹੀਂ, ਇੱਕ ਕਬਜ਼ਾ ਹੈ।
ਜੀ ਜੀ
ਕਬਜ਼ਾ ਦਿੱਲੀ ਦੇ ਨਾਲ, ਦਿੱਲੀ ਦੀ ਵਫਾਦਾਰੀ ਦੇ ਕਰਕੇ ਅਕਾਲੀ ਦਲ ਬਾਦਲ ਨੇ ਕਬਜ਼ਾ ਰੱਖਿਆ।
ਜੀ ਜੀ ਜੀ
ਇਸ ਕਰਕੇ ਤੰਦ ਨਹੀਂ ਵਿਗੜਿਆ, ਤਾਣੀ ਵਿਗੜੀ ਹੋਈ ਹੈ।
ਬਹੁਤ ਧੰਨਵਾਦ ਜੀ ਸਿੱਧੂ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਵਾ। ਅਸੀਂ ਤੁਹਾਡਾ ਅੱਗੇ ਤੋਂ ਵੀ ਤੁਹਾਡੇ ਕੀਮਤੀ ਵਿਚਾਰ ਲੈਂਦੇ ਰਵਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।